ਬਹੁਤ ਘੱਟ ਉਮਰ ਦੇ ਵਿੱਚ ਜਿਸ ਮੁਕਾਮ ਦੇ ਉੱਤੇ ਵੀਰੀ ਪਹੁੰਚਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਹੁਤੇ ਖਿਡਾਰੀਆਂ ਦੇ ਨਸੀਬ ਦੇ ਵਿੱਚ ਹੁੰਦੀ ਹੈ।
ਜਦੋਂ ਉਹਦਾ ਮੈਚ ਹੁੰਦਾ ਸੀ, ਸਾਰੇ ਕੰਮ ਛੱਡ ਕੇ ਅਸੀਂ LCD ਮੂਹਰੇ ਬੈਠ ਜਾਣਾ ਵੀ ਵੀਰੀ ਦਾ ਮੈਚ ਹੋਣ ਵਾਲਾ ਵਾ। ਡੈਡੀ ਨੂੰ ਵੀ ਕਹਿੰਦਾ ਸੀਗਾ, ਡੈਡੀ ਬਸ ਵੀ ਕੰਮ ਛੱਡ ਦਿਓ, ਹੁਣ ਮੈਂ ਬਾਹਰ ਚਲਿਆ ਜਾਣਾ, ਇੱਕ ਗੇੜਾ ਲੱਗ ਗਿਆ ਵਾ, ਮੁੜ ਕੇ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਕਹਿੰਦਾ ਚਾਚਾ ਤੈਨੂੰ ਵੀ ਨਹੀਂ ਕੰਮ ਕਰਨ ਦੀ ਲੋੜ।
15 ਜੂਨ ਆਖਰਕਾਰ ਹੋਇਆ ਕੀ ਸੀ?
15 ਜੂਨ ਨੂੰ ਜੀ ਇਹ ਘਰੋਂ ਇਹਦੇ ਆਪਦੇ ਯਾਰ ਦੋਸਤਾਂ ਨਾਲ ਗਿਆ ਸੀਗਾ ਮੱਥਾ ਟੇਕਣ ਜ਼ਹਿਰ ਵੇਲੀ। ਫੇਰ 10:30 ਵਜੇ ਇਹਨੂੰ ਫੋਨ ਕੀਤਾ ਤਾਂ ਇਹਦਾ ਸੁੱਚ ਆਫ ਹੋਣ ਲੱਗ ਗਿਆ ਵੀਰੀ ਦਾ। ਅਤੇ ਉਸ ਤੋਂ ਬਾਅਦ ਇਹਦੇ ਯਾਰਾਂ ਦੋਸਤਾਂ ਨੂੰ ਕੀਤਾ ਫੋਨ, ਤਾਂ ਉਹ ਕਹਿੰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਵੀਰੀ ਦਾ, ਵੀ ਅਸੀਂ ਠੀਕ ਹਾਂ, ਵੀਰੀ ਦੇ ਸੱਟ ਜ਼ਿਆਦਾ ਲੱਗੀ, ਵੀ ਜਲਦੀ ਆ ਜਾ। ਡਾਕਟਰ ਉੱਥੇ ਵੀ ਜਵਾਬ ਹੀ ਦੇ ਰਹੇ ਸੀ, ਕਹਿੰਦੇ ਰਿਸਕ ਲੈ ਲੈਂਦੇ ਹਾਂ ਅਸੀਂ। ਸਾਲ ਹੋ ਗਿਆ ਅਜੇ ਤੱਕ ਹੋਸ਼ 'ਚ ਨਹੀਂ ਆਇਆ ਹੈਗਾ, 4 ਮਹੀਨੇ ਹੋਸਪਿਟਲ 'ਚ ਰਿਹਾ ਵਾ।
ਕਈ ਵਾਰ ਜਦੋਂ ਆਪਣੇ ਹੀ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕੁਝ ਅਜਿਹੀਆਂ ਵਾਰਦਾਤਾਂ ਵੀ ਹੋ ਜਾਂਦੀਆਂ ਨੇ ਜਿਸ ਤੋਂ ਸ਼ਾਇਦ ਦੁਨੀਆ ਤੋਂ ਯਕੀਨ ਉੱਠ ਜਾਂਦਾ ਹੈ।
ਇਹ ਪਿੰਡੋਂ ਗੱਡੀ 'ਚ ਗਏ ਅਤੇ ਉੱਥੇ ਖੜ੍ਹਾ ਲੈਂਦੇ ਆ, ਮੁੜ ਕੇ ਜਦੋਂ ਵੀਰੀ ਲੰਘਦਾ ਮੋਟਰਸਾਈਕਲ 'ਤੇ ਉਦੋਂ ਮਗਰ ਲਾ ਲੈਂਦੇ ਆ। ਪੂਰੀ ਸਕੀਮ ਨਾਲ ਉੱਦਣ ਹੋਇਆ ਵਾ, ਜਾਣੀ ਪਲੈਨਿੰਗ ਦੇ ਤਹਿਤ। ਨਹੀਂ ਰਾਤ ਨੂੰ ਕਿਸੇ ਦਾ ਕੀ ਕੰਮ, ਕਿਸੇ ਨੂੰ ਕੀ ਪਤਾ ਵੀਰੀ ਕਿੱਥੋਂ ਆ ਰਿਹਾ ਵਾ।
ਪਿੰਡ ਦੇ ਲੋਕਾਂ ਨੇ ਉਦੋਂ ਸਾਥ ਦਿੱਤਾ?
ਪਿੰਡ ਦਿਆਂ ਨੇ ਜੇ ਸਾਥ ਦਿੱਤਾ ਹੁੰਦਾ ਉਹ ਅੰਦਰ ਹੁੰਦੇ ਜੀ। ਪਿੰਡ ਦਿਆਂ ਨੇ ਨਹੀਂ ਇੰਨਾ ਸਾਥ ਦਿੱਤਾ ਗਾ। ਸਾਰੇ ਪਿੰਡ ਦਾ ਇੱਕ ਹੁੰਦਾ ਨਾ, ਫਿਰ ਉਹ ਬਾਹਰ ਨਹੀਂ ਆ ਸਕਦੇ ਸੀਗੇ। ਜਿਨ੍ਹਾਂ ਨੇ ਐਕਸੀਡੈਂਟ ਕਰਵਾਇਆ ਸੀਗਾ, ਉਹ 3 ਮਹੀਨੇ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਜੇਲ੍ਹ 'ਚੋਂ। ਉਹ ਤਾਂ ਹਜੇ ਵੀ ਅੱਖਾਂ ਕੱਢ ਕੇ ਲੰਘਦੇ ਸਾਡੇ ਵੱਲ। ਲੜਨਾ ਨਹੀਂ ਚਾਹੁੰਦੇ ਕਿ ਬਸ ਸਾਡਾ ਮੁੰਡਾ ਠੀਕ ਹੋ ਜਾਵੇ, ਅਸੀਂ ਕੁਛ ਨਹੀਂ ਕਰਨਾ ਗਾ, ਰੱਬ ਆਪੇ ਇਨਸਾਫ ਕਰੂਗਾ।
Veeridhaipai, ਇਹ ਉਸ ਨੌਜਵਾਨ ਦਾ ਨਾਮ ਹੈ ਜੋ ਪੂਰੇ ਪੰਜਾਬ ਦੇ ਵਿੱਚ ਜਦੋਂ kabaddi ਦੀ ਆਪਾਂ ਗੱਲ ਕਰਦੇ ਹਾਂ ਤਾਂ ਇਸ ਨੌਜਵਾਨ ਦਾ ਨਾਮ ਹਰ ਕਿਸੇ ਦੇ ਮੂੰਹ ਦੇ ਉੱਤੇ ਸਭ ਤੋਂ ਪਹਿਲਾਂ ਆਉਂਦਾ ਸੀ। ਬਹੁਤ ਘੱਟ ਉਮਰ ਦੇ ਵਿੱਚ ਜਿਸ ਮੁਕਾਮ ਦੇ ਉੱਤੇ ਵੀਰੀ ਪਹੁੰਚਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਹੁਤੇ ਖਿਡਾਰੀਆਂ ਦੇ ਨਸੀਬ ਦੇ ਵਿੱਚ ਹੁੰਦੀ ਹੈ। ਪਰ ਕਹਿੰਦੇ ਨੇ ਕਿ ਕਈ ਵਾਰ ਜਦੋਂ ਆਪਣੇ ਹੀ ਜਿਹੜਾ ਨੇ ਉਹ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕੁਝ ਅਜਿਹੀਆਂ ਵਾਰਦਾਤਾਂ ਵੀ ਹੋ ਜਾਂਦੀਆਂ ਨੇ ਜਿਸ ਤੋਂ ਸ਼ਾਇਦ ਦੁਨੀਆ ਤੋਂ ਯਕੀਨ ਉੱਠ ਜਾਂਦਾ ਹੈ। 15 ਜੂਨ ਦੀ ਗੱਲ ਕਰਾਂਗੇ, ਜਦੋਂ ਵੀਰੀ ਦੇ ਨਾਲ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਜਿਹੜਾ ਉਸ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। 22 ਜੂਨ ਨੂੰ ਉਸਨੇ ਕੈਨੇਡਾ ਦੀ ਫਲਾਈਟ ਸੀ ਉਸਦੀ, ਉੱਥੇ ਜਾਣਾ ਸੀ, ਪਰ ਜਦੋਂ ਉਸ ਉੱਤੇ ਅਟੈਕ ਹੁੰਦਾ ਉਸ ਤੋਂ ਬਾਅਦ ਉੱਥੇ ਜਾਣ ਲਾਇਕ ਹੀ ਨਹੀਂ ਬਚਦਾ। ਇੱਕ ਸਾਲ ਹੋ ਚੁੱਕਿਆ ਹੈ, ਪਰ ਹਾਲੇ ਤੱਕ ਇਨਸਾਫ ਵੀਰੀ ਨੂੰ ਨਹੀਂ ਮਿਲਿਆ। ਵੀਰੀ ਦਾ ਇਨਸਾਫ ਹਾਲੇ ਵੀ ਅਧੂਰਾ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਨਸਾਫ ਨੂੰ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ, ਜੋ ਲੋਕ ਜੇਲ੍ਹ ਦੇ ਵਿੱਚ ਵੀ ਨੇ ਉਹ ਜੇਲ੍ਹ ਤੋਂ ਬਾਹਰ ਕਿਵੇਂ ਆ ਗਏ। ਇੱਕ ਵਾਰੀ ਪੂਰਾ ਵਾਕਿਆ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਚਾਚਾ ਜੀ ਸਾਡੇ ਨਾਲ ਨੇ। ਮੈਨੂੰ ਪਤਾ ਹੈ ਇਹ ਸਮਾਂ ਬਹੁਤ ਔਖਾ ਹੈ, ਇੱਕ ਸਾਲ ਤੁਹਾਡੇ ਲਈ ਤਾਂ ਸਦੀਆਂ ਵਾਂਗ ਇਸ ਸਮੇਂ ਬੀਤ ਰਿਹਾ ਹੋਊਗਾ, ਕੱਲੀ ਕੱਲੀ ਘੜੀ। 15 ਜੂਨ ਆਖਿਰਕਾਰ ਹੋਇਆ ਕੀ ਸੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 15 ਜੂਨ ਨੂੰ ਜੀ ਇਹ ਘਰੋਂ ਇਹਦੇ ਆਪਦੇ ਯਾਰ ਦੋਸਤਾਂ ਨਾਲ ਗਿਆ ਸੀਗਾ ਮੱਥਾ ਟੇਕਣ ਜ਼ਹਿਰਵਲੀ। ਜ਼ਹਿਰਵਲੀ ਮੱਥਾ ਟੇਕਣ ਗਿਆ ਤਾਂ ਉੱਥੋਂ ਜ਼ਹਿਰਵਲੀ ਤੋਂ ਇਹ ਚਲੇ ਗਏ ਫਿਰੋਜ਼ਪੁਰ ਰੋਡ 'ਤੇ ਮੇਲਾ ਲੱਗਦਾ ਹੁੰਦਾ MBD ਮਾਲ ਕੋਲੇ। ਉੱਥੇ ਮੇਲੇ 'ਤੇ ਇਹਨਾਂ ਨੂੰ ਹਨੇਰਾ ਹੋ ਗਿਆ ਅਤੇ ਅਸੀਂ ਫੋਨ ਕਰ ਰਹੇ ਹਾਂ ਵੀਰੀ ਕਦੋਂ ਆਉਣਾ, ਇਹ ਕਹਿੰਦਾ ਕੋਈ ਨਾ ਮੈਂ ਆ ਰਿਹਾ ਵਾਂ, ਵੀ ਥੋੜ੍ਹਾ ਟਾਈਮ ਲੱਗਦਾ, ਅਸੀਂ ਝੂਲੇ ਝਾਲੇ ਝੂਟ ਰਹੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਫੇਰ 10:30 ਵਜੇ ਇਹਨੂੰ ਫੋਨ ਕੀਤਾ ਤਾਂ ਇਹਦਾ ਸੁੱਚ ਆਫ ਹੋਣ ਲੱਗ ਗਿਆ ਵੀਰੀ ਦਾ। ਉਦੋਂ ਇਹਦਾ ਐਕਸੀਡੈਂਟ ਹੋਇਆ, ਸਾਨੂੰ ਕੀ ਪਤਾ ਐਕਸੀਡੈਂਟ ਹੋ ਗਿਆ ਇਹਦਾ। ਅਤੇ ਉਸ ਤੋਂ ਬਾਅਦ ਇਹਦੇ ਯਾਰਾਂ ਦੋਸਤਾਂ ਨੂੰ ਕੀਤਾ ਫੋਨ ਤਾਂ ਉਹ ਕਹਿੰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਵੀਰੀ ਦਾ, ਵੀ ਅਸੀਂ ਠੀਕ ਹਾਂ, ਵੀਰੀ ਦੇ ਸੱਟ ਜ਼ਿਆਦਾ ਲੱਗੀ, ਵੀ ਜਲਦੀ ਆ ਜਾ। ਮੈਨੂੰ ਫੋਨ ਕੀਤਾ ਜੀ ਵੀ ਚਾਚਾ ਜਲਦੀ ਆ ਜਾ। ਮੈਂ ਜਦੋਂ ਗੱਡੀ 'ਚ ਗਿਆ ਤਾਂ ਇਹਨੂੰ ਚੱਕ ਕੇ ਲੈ ਗਏ ਸੀ ਹੋਸਪਿਟਲ 'ਚ, ਇਹਦੇ ਦੋਸਤ ਹੀ ਸਰਾਭੇ ਲੈ ਗਏ ਸੀ, ਕੋਲੇ ਹੀ ਆ ਸਰਾਭਾ। ਅਤੇ ਉੱਥੇ ਸਰਾਭੇ ਵਾਲਿਆਂ ਨੇ ਜਦੋਂ ਮੈਂ ਪਹੁੰਚਿਆ, ਉਹ ਕਹਿੰਦੇ ਘਰ ਦਾ ਕੌਣ ਆ ਨਾਲ? ਮੈਂ ਆ ਗਿਆ। ਕਹਿੰਦੇ ਇਹਦੀ ਹਾਲਤ ਗੰਭੀਰ ਹੈ ਇਹਦੀ, ਵੀ ਕਿਸੇ ਵੱਡੇ ਹੋਸਪਿਟਲ ਲੈ ਜਾਓ। ਜਦੋਂ ਉੱਥੇ ਲੈ ਗਏ ਤਾਂ DMC ਲੈ ਗਏ ਸੀ ਫਿਰ। ਫਿਰ ਉੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਡਾਕਟਰ ਉੱਥੇ ਵੀ ਜਵਾਬ ਹੀ ਦੇ ਰਹੇ ਸੀ, ਕਹਿੰਦੇ ਰਿਸਕ ਲੈ ਲੈਂਦੇ ਹਾਂ ਅਸੀਂ, ਵੀ ਖਰਚਾ ਡੇਲੀ ਦਾ ਇੰਨਾ ਆਊਗਾ, ਵੈਂਟੀਲੇਟਰ 'ਤੇ ਲਾ ਕੇ ਰੱਖਾਂਗੇ। ਚਲੋ ਉਸ ਤੋਂ ਬਾਅਦ ਹੁਣ ਸਾਲ ਹੋ ਗਿਆ, ਹਜੇ ਤੱਕ ਹੋਸ਼ 'ਚ ਨਹੀਂ ਆਇਆ ਹੈਗਾ। 4 ਮਹੀਨੇ ਹੋਸਪਿਟਲ 'ਚ ਰਿਹਾ ਵਾ, ਉਸ ਤੋਂ ਬਾਅਦ ਘਰੇ ਆ ਗਿਆ ਸੀ, ਘਰੇ ਵੀ ਇਲਾਜ ਚੱਲ ਰਿਹਾ ਇਹਦਾ, ਹਜੇ ਹੋਸ਼ 'ਚ ਨਹੀਂ ਆਏਗਾ। ਜਿਨ੍ਹਾਂ ਨੇ ਐਕਸੀਡੈਂਟ ਕਰਵਾਇਆ ਸੀਗਾ ਉਹ 3 ਮਹੀਨੇ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਜੇਲ੍ਹ 'ਚੋਂ। ਉਹ ਤਾਂ ਹਜੇ ਵੀ ਅੱਖਾਂ ਕੱਢ ਕੇ ਲੰਘਦੇ ਸਾਡੇ ਵੱਲ। ਬਸ ਜੀ ਇਹੀ ਆ ਸਾਨੂੰ ਤਾਂ ਵੀ ਵੀਰੀ ਨੂੰ ਇਨਸਾਫ ਮਿਲੇ, ਇਹੀ ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਤੋਂ ਵੀ ਇਹਨੂੰ ਇਨਸਾਫ ਮਿਲੇ। ਇਹਦਾ ਬੋਲਣ ਤਾਂ ਲੱਗਿਆ ਨਹੀਂ ਹਜੇ। ਹਾਂਜੀ।
ਫਿਜ਼ੀਕਲ ਕੰਡੀਸ਼ਨ ਕੀ ਹੈ? ਕਿਉਂਕਿ ਇਸ ਸਮੇਂ ਮੈਨੂੰ ਲੱਗਦਾ ਉਹ ਬਿਲਕੁਲ ਬੈੱਡ ਰਿਡਨ ਹੈ, ਹੈ ਨਾ?
ਹਾਂਜੀ,
ਤੇ ਜੋ ਰਿਪੋਰਟਸ ਨੇ ਫਿਲਹਾਲ ਦੇ ਸਮੇਂ ਦੇ ਵਿੱਚ ਉਹ ਕੀ ਕਹਿੰਦੀਆਂ ਨੇ?
ਹਜੇ ਫਿਲਹਾਲ ਡਾਕਟਰ ਕਹਿੰਦੇ ਟਾਈਮ ਲੱਗੂਗਾ ਹਜੇ ਬੋਲਣ ਨੂੰ, ਵੀ ਬੋਲੂਗਾ ਜ਼ਰੂਰ, ਵੀ ਟਾਈਮ ਨਹੀਂ ਦੱਸ ਸਕਦੇ ਹਜੇ ਕਿੰਨਾ ਕੁ ਲੱਗ ਸਕਦਾ, ਵੀ 2 ਸਾਲ ਵੀ ਲੱਗ ਸਕਦੇ ਆ, ਲੱਗਣ ਨੂੰ 2 ਮਹੀਨਿਆਂ 'ਚ ਵੀ ਠੀਕ ਹੋ ਸਕਦਾ ਵਾ, ਵੀ ਕੁਛ ਕਹਿ ਨਹੀਂ ਸਕਦੇ ਗੇ। ਹਾਂਜੀ।
ਇਹ ਬ੍ਰਦਰ ਹੈ ਇਹਨਾਂ ਦਾ, ਤੁਹਾਡਾ ਮੁੰਡਾ ਹੈ, ਹੈ ਨਾ?
ਇਹ ਮੇਰਾ ਲੜਕਾ, ਹਾਂਜੀ, ਵੀਰੀ ਦਾ।
ਤੇ ਵੀਰੀ ਆਪਣੇ ਭਾਈ ਨੂੰ ਜਦੋਂ ਤੁਸੀਂ ਮੈਦਾਨ ਦੇ ਵਿੱਚ ਖੇਡਦੇ ਹੋਏ ਦੇਖਦੇ ਸੀ ਤੇ ਅੱਜ ਜਦੋਂ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਦੇ ਹੋ, ਗੁੱਸਾ ਆਉਂਦਾ ਹੈ? ਕੀ ਫੀਲ ਕਰਦੇ ਹੋ?
ਸੰਗ ਲੱਗਦੀ ਹੈ।
ਇਹ ਸ਼ਾਇਦ ਔਖਾ ਹੈ ਕਿਸੇ ਵੀ ਭਰਾ ਦੇ ਲਈ ਇਸ ਸਥਿਤੀ ਦੇ ਵਿੱਚ ਜਵਾਬ ਦੇ ਪਾਣਾ, ਪਰ ਤੁਹਾਨੂੰ ਯਾਦ ਆਉਂਦਾ ਉਹ ਵਾਲਾ ਸਮਾਂ? ਕਿਉਂਕਿ ਇਹ ਘਰ ਦੇ ਵਿੱਚ ਹਰ ਕੋਨਾ ਜੇ ਮੈਂ ਦੇਖਾਂ, ਕੋਈ ਕੋਨਾ ਇਹੋ ਜਿਹਾ ਹੈ ਹੀ ਨਹੀਂ ਜਿੱਥੇ ਵੀਰੀ ਦੇ ਨਾਮ ਦੀ ਟਰੋਫੀ ਜਾਂ ਸਰਟੀਫਿਕੇਟਸ ਨਾ ਹੋਣ।
ਹਾਂਜੀ, ਸਾਰੇ ਕਮਰੇ ਉਹਦੇ ਹੀ ਭਰੇ ਪਏ ਨੇ। ਅਸੀਂ ਤਾਂ ਜਦੋਂ ਉਹਦਾ ਮੈਚ ਹੁੰਦਾ ਸੀ, ਸਾਰੇ ਕੰਮ ਛੱਡ ਕੇ ਅਸੀਂ LCD ਮੂਹਰੇ ਬੈਠ ਜਾਣਾ ਵੀ ਵੀਰੀ ਦਾ ਮੈਚ ਆਉਣ ਵਾਲਾ ਵਾ। YouTube ਚੱਲਦੀ ਇਹਨਾਂ 'ਤੇ ਸਾਰਿਆਂ 'ਤੇ, ਵਾਈਫਾਈ ਉਹਦੇ ਕਰਕੇ ਲਵਾਇਆ ਸੀਗਾ। ਜਦੋਂ ਉਹਦਾ ਮੈਚ ਆਉਣਾ, ਸਾਰੇ ਕੰਮ ਛੱਡ ਕੇ ਅਸੀਂ ਮੈਚ ਦੇਖਣ ਬਹਿ ਜਾਣਾ ਵੀ। ਜਿੱਤਣ ਹਾਰਨ ਦਾ ਸਾਨੂੰ ਕੁਛ ਨਹੀਂ ਹੁੰਦਾ, ਬਸ ਇਹਦਾ ਹੁੰਦਾ ਵੀ ਵੀਰੀ ਨੇ ਜੱਫਾ ਲਾ ਤਾ ਇੱਕ, ਬਹੁਤ ਆ। ਹਾਂਜੀ।
ਨਹੀਂ, ਤੁਹਾਨੂੰ ਲੱਗਦਾ ਕਿ ਪਿੰਡ ਵਾਲਿਆਂ ਦੇ ਵਿੱਚ ਕੋਈ ਜਲਨ ਦੀ ਐਵੇਂ ਦੀ ਭਾਵਨਾ ਸੀ? ਕਿਉਂਕਿ ਢਹਿ ਪਈ ਪਿੰਡ ਨੂੰ ਮੈਨੂੰ ਨਹੀਂ ਲੱਗਦਾ ਕਿ ਵੀਰੀ ਦੇ ਪਹਿਲਾਂ ਕੋਈ ਜਾਣਦਾ ਸੀ। ਵੀਰੀ ਦੇ ਨਾਂ ਦੇ ਪਿੱਛੇ ਢਹਿ ਪਈ ਲੱਗਣ ਤੋਂ ਬਾਅਦ, veeridhaipai ਤੋਂ ਬਾਅਦ ਹੀ ਇਸ ਪਿੰਡ ਨੂੰ ਜਾਣਨ ਲੱਗੇ ਨੇ। ਤਾਂ ਕੀ ਪਿੰਡ ਦੇ ਲੋਕਾਂ ਨੇ ਉਦੋਂ ਸਾਥ ਦਿੱਤਾ?
ਪਿੰਡ ਦਿਆਂ ਨੇ ਜੇ ਸਾਥ ਦਿੱਤਾ ਹੁੰਦਾ, ਉਹ ਅੰਦਰ ਹੁੰਦੇ ਜੀ। ਪਿੰਡ ਦਿਆਂ ਨੇ ਨਹੀਂ ਇੰਨਾ ਸਾਥ ਦਿੱਤਾ ਗਾ। ਸਾਰੇ ਪਿੰਡ ਦਾ ਇੱਕ ਹੁੰਦਾ ਨਾ, ਫਿਰ ਉਹ ਬਾਹਰ ਨਹੀਂ ਆ ਸਕਦੇ ਸੀਗੇ। ਹਾਂਜੀ, ਪਿੰਡ ਵਾਲਿਆਂ ਨੇ ਪੂਰਾ ਸਾਥ ਨਹੀਂ ਦਿੱਤਾ ਗਾ ਉਹਨਾਂ ਦਾ। ਜਾਣੀ ਇਹੋ ਜਿਹੇ ਬੰਦਿਆਂ ਦਾ ਸਾਥ ਦੇਣਾ ਨਹੀਂ ਚਾਹੀਦਾ ਉਹਨਾਂ ਨੂੰ, ਜਮਾਂ ਹੀ ਨਸ਼ੇੜੀ ਬੰਦੇ ਨੇ। ਇਹੋ ਜਿਹੇ ਬੰਦਿਆਂ ਨੂੰ ਤਾਂ ਪਿੰਡ 'ਚ ਰੱਖਣਾ ਹੀ ਨਹੀਂ ਚਾਹੀਦਾ ਗਾ। ਇਹਦੇ ਬਾਰੇ ਵੀ ਪਿੰਡ 'ਚ ਪਤਾ ਕਰ ਲਓ ਵੀਰੀ ਬਾਰੇ, ਉਹਨਾਂ ਬਾਰੇ ਵੀ ਪਤਾ ਕਰ ਲਓ ਵੀ ਕੀ ਇਹਦਾ ਰਿਕਾਰਡ ਆ, ਉਹਨਾਂ ਦਾ ਕੀ ਰਿਕਾਰਡ ਆ। ਹਾਂਜੀ।
ਤੇ ਹੁਣ ਉਹਦਾ ਵੀਰੀ ਦਾ ਇਲਾਜ ਮਤਲਬ ਚੱਲ ਰਿਹਾ। ਸਰਕਾਰ ਤੁਹਾਡੇ ਤੱਕ ਪਹੁੰਚੇ, ਸਰਕਾਰ ਦੇ ਨੁਮਾਇੰਦੇ ਤੁਹਾਡੇ ਤੱਕ ਆਏ, ਘਰ ਤੱਕ ਵੀਰੀ ਦਾ ਹਾਲ ਚਾਲ ਪੁੱਛਣ ਆਏ?
ਕੋਈ ਵੀ ਨਹੀਂ ਆਇਆ ਸਰਕਾਰ ਦਾ ਬੰਦਾ ਤਾਂ, ਕਿਸੇ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ ਸਰਕਾਰ ਦਾ। ਬਸ ਲੋਕਾਂ ਦਾ ਹੀ ਧੰਨਵਾਦ ਕਰਦੇ ਹਾਂ, ਬਾਹਰ ਬੈਠੇ ਜਿੰਨੇ ਵੀ kabaddi ਵਾਲੇ ਆ, ਜਗਤ ਵਾਲੇ ਆ, ਹੋਰ ਵੀ ਜਿਹੜੇ ਆਮ ਬੰਦੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਉਹਨਾਂ ਦਾ ਧੰਨਵਾਦ। ਜੇ ਨਹੀਂ ਤਾਂ ਅਸੀਂ ਇਲਾਜ ਨਹੀਂ ਕਰਾ ਸਕਦੇ ਸੀਗੇ ਜੇ ਇੰਨੀ ਸਾਡੀ ਮਦਦ ਨਾ ਕਰਦੇ। ਸਾਰੇ kabaddi ਜਗਤ ਨੇ ਵੀ ਕੀਤੀ, ਆਮ ਲੋਕਾਂ ਨੇ ਵੀ ਕੀਤੀ ਹੈ, ਪਿੰਡ ਵਾਲਿਆਂ ਨੇ ਵੀ ਬਹੁਤ ਜਣਿਆਂ ਨੇ ਕੀਤੀ ਹੈ। ਹਾਂਜੀ।
ਜਦੋਂ ਵੀਰੇ ਸਹੀ ਸੀਗਾ, ਇਹ ਵਾਲੇ ਇੰਸੀਡੈਂਟ ਤੋਂ ਪਹਿਲਾਂ ਕੀ ਗੱਲਾਂ ਕਰਦਾ ਹੁੰਦਾ ਸੀ ਆਪਣੇ ਬਾਪੂ ਨਾਲ, ਆਪਣੀ ਮਾਂ ਨਾਲ, ਤੁਹਾਡੇ ਨਾਲ, ਚਾਚੇ ਨਾਲ ਤਾਂ ਸਾਂਝ ਹੀ ਬਹੁਤ ਹੋਰ ਤਰੀਕੇ।
ਉਹੀ ਕਹਿੰਦਾ, ਹਾਂਜੀ ਹਾਂਜੀ, ਮੇਰੇ ਨਾਲ ਸੀ ਵਾਧੂ। ਉਹ ਤਾਂ ਹੁਣ ਕਹਿੰਦੇ ਇੱਕ ਤੇ ਬਾਹਰ ਚਲੇ ਜਾਣਾ, ਆਪਦੇ ਡੈਡੀ ਨੂੰ ਵੀ ਕਹਿੰਦਾ ਸੀਗਾ, ਡੈਡੀ ਬਸ ਵੀ ਕੰਮ ਛੱਡ ਦਿਓ, ਹੁਣ ਮੈਂ ਬਾਹਰ ਚਲੇ ਜਾਣਾ, ਇੱਕ ਗੇੜਾ ਲੱਗ ਗਿਆ ਵਾ, ਮੁੜ ਕੇ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਕਹਿੰਦਾ ਚਾਚਾ ਤੈਨੂੰ ਵੀ ਨਹੀਂ ਕੰਮ ਕਰਨ ਦੀ ਲੋੜ, ਵੀ ਆਪਦਾ ਬਹਿ ਕੇ ਖਾਇਓ। ਕਹਿੰਦਾ ਪੈਸੇ ਇੰਨੇ ਹੋ ਜਾਣੇ ਆ, ਇੱਕ ਗੇੜਾ ਲੱਗ ਗਿਆ, ਕਹਿੰਦਾ ਮੁੜ ਕੇ ਆਪਾਂ ਬਾਹਰ ਹੀ ਲੱਗਦੇ ਹੀ ਰਹਿਣਾ ਫਿਰ ਤਾਂ। ਕਹਿੰਦਾ ਗੇੜੇ ਇੱਕ ਵਾਰੀ ਜਾਣ ਦੀ ਹੁੰਦੀ ਆ, ਵਧੀਆ ਪ੍ਰਦਰਸ਼ਨ ਕਰ ਦੇਣਾ, ਕਹਿੰਦਾ ਮੈਂ ਵੀ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਗੀ। ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਇਹ ਖਾਰ ਸੀਗੀ ਜਾਂ ਕੋਈ ਉਹਦੀ ਪੁਰਾਣੀ ਕੋਈ ਦੁਸ਼ਮਣੀ ਸੀ ਜਾਂ ਕਿਸੇ ਨੂੰ ਕਦੇ ਕੁਝ ਗਲਤ ਬੋਲ ਪਿਆ ਸੀ, ਕਿ ਵੀਰੀ ਦਾ ਸੁਭਾਅ ਇੱਦਾਂ ਦਾ ਸੀ?
ਨਹੀਂ ਜੀ ਨਹੀਂ, ਕਿਸੇ ਨੂੰ ਵੀ ਨਹੀਂ ਅੱਜ ਤੱਕ ਉੱਚਾ ਬੋਲਿਆ ਪਿੰਡ 'ਚ। ਬਸ ਇੰਨਾ ਸੀਗਾ ਵੀ ਕਿਸੇ ਨੂੰ ਬੁਲਾਉਂਦਾ ਨਹੀਂ ਸੀਗਾ ਉਹ, ਆਪਦੇ ਆਪ 'ਚ ਰਹਿੰਦਾ ਸੀਗਾ। ਘਰੇ ਆ ਕੇ ਵੀ ਜੇ ਅਸੀਂ ਕਹਿਣਾ ਵੀ ਸਾਡੇ 'ਚ ਆ ਕੇ ਬਹਿ ਜਾ, ਉਹਨੇ ਥੋੜ੍ਹਾ ਚਿਰ ਹੀ ਬਹਿਣਾ, ਨਹੀਂ ਆਪਦੇ ਕਮਰੇ 'ਚ ਜਾ ਕੇ ਬਹਿ ਜਾਣਾ ਬਸ ਉਹਨੇ ਆਪਦੇ 'ਚ ਹੀ।
ਮਤਲਬ ਉਹ ਸ਼ਾਂਤ ਚੁੱਪ ਸੁਭਾਅ ਦਾ ਸੀ।
ਸ਼ਾਂਤ। ਹਾਂਜੀ ਹਾਂਜੀ ਹਾਂਜੀ, ਫਾਲਤੂ ਨਹੀਂ ਕਿਸੇ ਨਾਲ ਬੋਲਦਾ ਸੀਗਾ। ਹਾਂਜੀ।
ਤੁਸੀਂ ਕਿਹਾ ਕਿ ਜਦੋਂ ਵੀਰੀ ਸਹੀ ਸੀਗਾ, ਉਹ ਕਹਿੰਦਾ ਹੁੰਦਾ ਸੀਗਾ ਕਿ ਮੈਂ ਆਪਣੇ ਭਾਈ ਨੂੰ, ਇਹ ਤੁਹਾਡੇ ਮੁੰਡੇ ਨੂੰ ਵੀ ਜਿਹੜਾ ਵੇਖਿਓ ਚਾਚਾ ਇੱਦਾਂ ਹੀ ਲਾ ਦੇਣਾ ਖੇਡਣ।
ਹਾਂ, ਉਹ ਇਹਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਇਹਨੂੰ ਤਾਂ ਮੈਂ ਤਾਂ ਹਜੇ ਬਹੁਤ ਪ੍ਰੈਕਟਿਸ ਕੀਤੀ ਆ, ਇਹਨੂੰ ਤਾਂ ਉਦੋਂ ਅੱਧੀ ਪ੍ਰੈਕਟਿਸ 'ਚ ਹੀ ਕਹਿੰਦਾ ਮੈਂ ਵਧੀਆ ਬਣਾ ਦੇਣਾ ਇਹਨੂੰ, ਗੁਰਮ ਵਾਲੇ ਬਿੱਲੇ ਵਰਗਾ ਬਣਾ ਦੇਣਾ। ਕਹਿੰਦਾ ਇਹਨੂੰ ਪੂਰਾ ਵਧੀਆ ਰੇਡਰ ਬਣਾਉਣਾ ਸੀਗਾ, ਆਪ ਜਾਫੀ ਸੀਗਾ, ਕਹਿੰਦਾ ਇਹਨੂੰ ਰੇਡਰ ਬਣਾ ਦੇਣਾ ਮੈਂ, ਨਾਲ ਹੀ ਰੱਖਣਾ ਕਹਿੰਦਾ ਫਿਰ ਇਹਨੂੰ ਆਪਦੇ। ਬਣਾ ਵੀ ਲਿਆ ਸੀਗਾ।
ਖੇਡਣਾ ਖੇਡਦੇ ਹੋ ਹੁਣ ਤੁਸੀਂ kabaddi?
ਹਾਂਜੀ।
kabaddi ਖੇਡਦੇ ਹੋ?
ਹਾਂਜੀ।
ਵੀਰੇ ਨੇ ਸਿਖਾਈ ਸੀ ਉਦੋਂ ਪਹਿਲਾਂ?
ਹਾਂਜੀ।
ਕੀ ਲੱਗਦਾ ਕਿ ਬਹੁਤੀ ਜਦੋਂ ਬੰਦੇ ਨੂੰ ਕਾਮਯਾਬੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਇਹ ਕਾਰਨ ਮੰਨਦੇ ਹੋ ਕਿ ਉਹਦੀ ਫੇਮਸ ਹੋਣ ਦਾ ਕਾਰਨ ਹੀ ਉਹਦੀ ਜਿਹੜਾ ਇਸ ਟਾਈਮ 'ਤੇ ਹੁਣ ਉਹਨੂੰ ਬੈੱਡ 'ਤੇ ਪੈਣਾ ਪੈ ਗਿਆ?
ਹਾਂਜੀ, ਫੇਮਸ ਹੋਣ ਦਾ ਕਾਰਨ ਹੀ ਅੱਜ ਕੱਲ੍ਹ ਆਪਣੇ ਪੰਜਾਬ 'ਚ ਤਾਂ ਇਹ ਖਾਸ ਹੀ ਹੋ ਗਿਆ, ਜੇ ਕੋਈ ਫੇਮਸ ਹੁੰਦਾ ਤਾਂ ਉਹਦੇ ਨਾਲ ਹੀ ਵੈਰੀ ਖੜ੍ਹੇ ਹੋ ਜਾਂਦੇ ਨੇ। ਕਿੰਨੇ ਹੋਏ ਨੇ ਕਾਂਡ ਪਿਛਲੀ ਵਾਰੀ ਵੀ ਕਿੰਨੇ ਹੋਏ ਨੇ, ਤੁਸੀਂ ਸੁਣਿਆ ਹੀ ਹੋਣੇ ਆ। ਸਿੱਧੂ ਮੂਸੇਵਾਲਾ ਲਾ ਲਓ, ਨੰਗਲ ਅੰਬੀਆਂ ਵਾਲਾ ਲਾ ਲਓ, ਦੀਪ ਸਿੱਧੂ ਵਾਲਾ, ਕੋਈ ਵੀ ਮਸ਼ਹੂਰ ਹੁੰਦਾ ਜਾਣੀ ਉਹਦੇ ਵੈਰੀ ਨਾਲ ਹੀ ਬਣ ਜਾਂਦੇ ਨੇ। ਮਸ਼ਹੂਰ ਹੋਣਾ ਗੁਨਾਹ ਹੀ ਆ।
ਇੱਕ ਮਸ਼ਹੂਰ ਉਹ ਤੋਂ ਤੁਸੀਂ ਕਿਹਾ ਕਿ ਵੀਰੀ ਜ਼ਿਆਦਾ ਬੋਲਦਾ ਨਹੀਂ ਸੀ, ਗੱਲ ਨਹੀਂ ਸੀ ਕਰਦਾ, ਫਿਰ ਵੀ ਪਿੰਡ ਦੇ ਵਿੱਚ ਹੀ ਜਿਹੜਾ ਨੇ ਘਾਤ ਲਾ ਕੇ ਜਿਹੜੇ ਨੇ ਮੁੰਡੇ ਬੈਠੇ ਹੋਏ ਸੀਗੇ ਅਤੇ ਬਸ ਉਹਦਾ ਕਿ ਕਦੇ ਨਾ ਕਦੇ ਵੀ ਜਦੋਂ ਸਮਾਂ ਮਿਲੇ ਤਾਂ ਬਸ ਉਹਦੇ ਨਾਲ ਇਹ ਕਰਨਾ।
ਬਸ ਵੀ ਮਾੜੇ ਘਰੋਂ ਉੱਠ ਕੇ ਬੰਦਾ ਤਰੱਕੀ ਕਿਉਂ ਕਰ ਲਈ ਇਹਨੇ। ਇਹ ਤਕੜੇ ਘਰ ਦਾ ਹੁੰਦਾ, ਜ਼ਿਮੀਂਦਾਰਾਂ ਦਾ ਮੁੰਡਾ ਹੁੰਦਾ, ਫਿਰ ਕੋਈ ਨਹੀਂ ਹੇਠ ਸੀਗੀ ਇਹ ਤੋਂ। ਮਾੜੇ ਘਰੋਂ ਉੱਠ ਕੇ ਬੰਦਾ ਤਰੱਕੀ ਨਾ ਕਰੇ, ਬਸ ਇਹ ਜ਼ਿਆਦਾ ਹੋ ਜਾਂਦਾ ਲੋਕਾਂ ਨੂੰ ਜੇਲਸ ਵੀ ਅਸੀਂ ਜ਼ਮੀਨਾਂ ਵਾਲੇ ਹਾਂ, ਸਾਡੇ ਉੱਪਰ ਦੀ ਕਿਉਂ ਹੋ ਗਿਆ। ਇਹ ਜ਼ਿਆਦਾਤਰ ਹੈਗਾ ਪਿੰਡਾਂ 'ਚ ਇਹੋ ਜਿਹਾ ਕੁਛ ਚੱਲਦਾ, ਬਸ ਉਹਦੇ ਵੈਰੀ ਨਾਲ ਹੀ ਬਣ ਜਾਂਦੇ ਨੇ।
ਵੀਰੀ ਕੀ ਸੋਚਦਾ ਸੀ? ਵੀਰੀ ਦੀ ਸੋਚ ਹੁਣ ਵੀ ਕਿਉਂ? ਕਿਉਂਕਿ ਜਦੋਂ ਆਪਾਂ ਵੀਡੀਓਜ਼ ਵੀ ਹੁਣ ਵੀ ਦੇਖਦੇ ਹਾਂ, ਉਹ ਥੈਰੇਪੀਜ਼ ਜਦੋਂ ਸੈਸ਼ਨਸ ਲੈ ਰਹੇ ਹੁੰਦੇ ਨੇ, ਉਸ ਦੌਰਾਨ ਵੀ kabaddi ਉਹਨਾਂ ਦੇ ਮੈਨੂੰ ਲੱਗਦਾ ਹਾਲੇ ਵੀ ਦਿਲੋ ਜ਼ਿਹਨ ਦੇ ਵਿੱਚ ਹੈਗੀ ਆ। ਜੇ ਜਦੋਂ ਤੁਸੀਂ ਵੀ ਮੈਨੂੰ ਦੱਸ ਰਹੇ ਸੀ ਕਿ ਕਿਸੇ ਦੇ ਨਾਲ ਗੱਲ ਵੀ ਕਰਨੀ ਹੋਵੇ, ਗਲ ਤੋਂ ਉਹ ਉੱਦਾਂ ਹੀ ਉਸੇ ਤਰੀਕੇ ਦੇ ਨਾਲ kabaddi ਵਾਲੇ ਉਸ 'ਚ ਪਾ ਲੈਂਦਾ।
ਹਾਂਜੀ, ਹਜੇ ਭੁੱਲਿਆ ਨਹੀਂ ਗਾ ਉਹ ਆਪਣਾ। ਜੇ ਹਜੇ ਵੀ ਉਹਨੂੰ ਜਦੋਂ ਕੋਈ ਯਾਦ ਆਉਂਦਾ kabaddi ਦਾ ਸੀਨ ਪਏ ਨੂੰ, ਤਾਂ ਉਵੇਂ ਹੀ ਫੜਦਾ ਵਾ, ਜਾਂ ਗਿੱਚੀ ਤੋਂ ਫੜਦਾ ਜਾਂ ਗੁੱਟ ਤੋਂ, ਜਿਵੇਂ kabaddi 'ਚ ਫੜਦਾ ਹੁੰਦਾ ਜਾਫੀ ਨੂੰ ਜੱਫਾ ਲਾਉਂਦਾ, ਉੱਦਾਂ ਫੜਦਾ ਵਾ ਹਜੇ ਵੀ ਉਹਨੂੰ। ਜਾਣੀ ਉਹਨੂੰ ਜਨੂੰਨ ਸੀਗਾ। ਇੱਕ ਤਾਂ ਹੁੰਦਾ ਬੰਦਾ ਉੱਦਾਂ ਹੀ ਖੇਡਦਾ ਵਾ, ਇੱਕ ਜਨੂੰਨ ਹੁੰਦਾ ਉਹ ਵੱਖਰੀ ਚੀਜ਼ ਹੁੰਦੀ ਹੈ। ਜਨੂੰਨ ਹੋਣਾ ਚਾਹੀਦਾ ਬੰਦੇ 'ਚ। ਅਸੀਂ ਤਾਂ ਕਹਿੰਦੇ ਹੁਣ ਵੀ ਖੇਡੂਗਾ ਉੱਠ ਕੇ, ਇੱਕ ਲੱਤ ਨਾਲ ਵੀ ਖੇਡੂਗਾ, ਜਨੂੰਨ ਆ ਉਹਦੇ 'ਚ।
ਹੁਣ ਮਤਲਬ ਜਿਹੜੀ ਫਿਜ਼ੀਕਲ ਕੰਡੀਸ਼ਨ ਦੀ ਜੇ ਮੈਂ ਵਾਰ-ਵਾਰ ਇਸ ਕਰਕੇ ਪੁੱਛ ਰਹੀ ਹਾਂ ਕਿਉਂਕਿ ਇੱਕ ਸਾਲ ਹੋ ਚੁੱਕਿਆ ਔਰ ਹਾਲੇ ਤੱਕ ਜਿਹੜਾ ਪਿੰਡ ਦੇ ਲੋਕ ਜਿਹੜੇ ਨੇ ਉਹ ਉਵੇਂ ਪਾਸਾ ਵੱਟ ਕੇ ਜਿਹੜੇ ਨੇ ਉਹ ਖੜ੍ਹੇ ਹੋਏ ਨੇ, ਜਿਹੜੇ ਸ਼ਰੇਆਮ ਜਿਹੜੇ ਨੇ ਤੁਸੀਂ ਆਪ ਹੀ ਕਹਿੰਦੇ ਹੋ ਕਿ ਉਹ ਤੁਹਾਨੂੰ ਅੱਖਾਂ ਦਿਖਾ ਕੇ ਲੰਘਦੇ ਨੇ ਕਿ ਜਿਨ੍ਹਾਂ ਦਾ ਹੱਥ ਇਸ ਪੂਰੇ ਕੇਸ ਦੇ ਵਿੱਚ ਹੈਗਾ। ਅਤੇ ਇੱਕ ਸਾਲ ਦੇ ਦੌਰਾਨ ਤੁਸੀਂ ਹੋਰ ਕੀ ਕੀ ਚੀਜ਼ਾਂ ਫੇਸ ਕੀਤੀਆਂ ਨੇ ਵੀਰੀ ਦੇ ਪਰਿਵਾਰ ਨੇ, ਖਾਸ ਤੌਰ ਉੱਤੇ ਮਾਨਸਿਕ ਤੌਰ 'ਤੇ?
ਵੀਰ ਦੇ ਪਰਿਵਾਰ ਨੂੰ ਨਿੱਤ ਇਹੀ ਆ ਵੀ ਉਹ ਜਦੋਂ ਵੀ ਇਹਦੇ ਲੱਤ ਵੱਲ ਦੇਖਦੇ ਤਾਂ ਸਾਨੂੰ ਤਾਂ ਕੀ ਕਹੀਏ ਇਹਨਾਂ ਨੂੰ, ਬਦਦੁਆ ਹੀ ਨਿਕਲਦੀ ਆ ਵੀ ਨਾ ਉਹਨਾਂ ਦਾ ਤਾਂ ਕੋਈ ਹੈ ਵੀ ਨਹੀਂ ਅੱਗਾ ਪਿੱਛਾ ਵੀ ਉਹਨਾਂ ਨੂੰ ਬਦਦੁਆ ਦਈਏ। ਦੋ ਭਰਾ ਨੇ, ਮਾਂ ਵਾ, ਬਸ ਨਸ਼ੇੜੀ ਬੰਦੇ ਨੇ। ਇਹਦਾ ਸਾਡਾ ਪਰਿਵਾਰ ਹੈਗਾ ਸਾਰਾ ਇੱਜ਼ਤਦਾਰ ਬੰਦੇ ਅਸੀਂ ਤਾਂ ਸਾਰੇ ਕਰਕੇ ਰੋਟੀ ਖਾਣੀ ਅਸੀਂ ਤਾਂ। ਸਾਨੂੰ ਐਂ ਆ ਵੀ ਦੁਸ਼ਮਣੀ ਨਾ ਪਵੇ ਗਾਹਾਂ, ਕਿਉਂ ਮੁੰਡਾ ਵੀ ਗਾਹਾਂ ਜਵਾਨ ਹੋ ਰਿਹਾ। ਅਸੀਂ ਇਸ ਕਰਕੇ ਜ਼ਿਆਦਾ ਲੈ ਨਹੀਂ ਰਹੇ ਰਿਸਪੋਂਸ, ਅਸੀਂ ਲੜਨਾ ਨਹੀਂ ਚਾਹੁੰਦੇ ਕਿ ਬਸ ਸਾਡਾ ਮੁੰਡਾ ਠੀਕ ਹੋ ਜਾਵੇ। ਅਸੀਂ ਕੁਛ ਨਹੀਂ ਕਰਨਾ ਗਾ, ਰੱਬ ਆਪੇ ਇਨਸਾਫ ਕਰੂਗਾ। ਪਹਿਲਾਂ ਵੀ ਨਹੀਂ ਖੌਫ ਸੀਗਾ, ਇਹ ਤਾਂ ਪਰੇ ਪਾਸਾ ਵੱਟ ਕੇ ਲੰਘਦਾ ਸੀ ਉਹਨਾਂ ਤੋਂ, ਅਤੇ ਉਹਨਾਂ ਨੇ ਆਪ ਹੀ ਉੱਦਣ ਪਤਾ ਨਹੀਂ ਕੀ ਸਕੀਮ ਲਾਈ ਹੋਈ ਸੀਗੀ, ਮਗਰ ਦੀ ਲਿਆ ਕੇ ਗੱਡੀ ਮਾਰੀ। ਕਿਸੇ ਨੇ ਦਿੱਤੀ ਹੋਣੀ ਸੂਹ ਵੀ ਆ ਰਿਹਾ ਵੀਰੀ, ਅਤੇ ਉੱਥੇ ਆ ਕੇ ਇਹ ਪਿੰਡੋਂ ਗੱਡੀ 'ਚ ਗਏ ਅਤੇ ਉੱਥੇ ਖੜ੍ਹਾ ਲੈਂਦੇ ਆ, ਮੋੜ ਕੇ ਜਦੋਂ ਵੀਰੀ ਲੰਘਦਾ ਮੋਟਰਸਾਈਕਲ 'ਤੇ ਉਦੋਂ ਮਗਰ ਲਾ ਲੈਂਦੇ ਆ।
ਮਤਲਬ ਇਹ ਪਹਿਲਾਂ ਵੀ ਪਿੱਛਾ ਕਰਦੇ ਸੀ?
ਹਾਂਜੀ, ਪੂਰੀ ਸਕੀਮ ਨਾਲ ਉੱਦਣ ਹੋਇਆ ਵਾ, ਜਾਣੀ ਪਲੈਨਿੰਗ ਦੇ ਤਹਿਤ। ਨਹੀਂ ਰਾਤ ਨੂੰ ਕਿਸੇ ਦਾ ਕੀ ਕੰਮ, ਕਿਸੇ ਨੂੰ ਕੀ ਪਤਾ ਵੀਰੀ ਕਿੱਥੋਂ ਆ ਰਿਹਾ ਵਾ। ਅੱਗੇ ਗੱਡੀ 'ਚ ਜਾਂਦਾ ਇਹ, ਗੱਡੀ ਸੀਗੀ ਇਹਦੇ ਕੋਲੇ, ਗੱਡੀ 'ਚ ਜਾਂਦਾ ਹੁੰਦਾ ਸੀ ਬਾਹਰ ਅੰਦਰ ਕਿਤੇ ਵੀ ਜਾਣਾ ਮੈਚ ਮੂਚ ਖੇਡਣਾ, ਤਿੰਨ ਚਾਰ ਜਣੇ ਇਹਦੇ ਨਾਲ ਹੁੰਦੇ ਸੀਗੇ। ਅਤੇ ਉਸ ਦਿਨ ਹੀ ਮੋਟਰਸਾਈਕਲ 'ਤੇ ਗਿਆ, ਉੱਦਣ ਹੀ ਇਹਦਾ ਐਕਸੀਡੈਂਟ ਹੋ ਗਿਆ। ਕੋਈ ਪਲੈਨਿੰਗ ਹੀ ਹੋਈ ਆ।
ਵੀਰੀ ਦੀ ਹਾਲਤ ਹਲੇ ਵੀ ਠੀਕ ਨਹੀਂ ਹੈ। ਵੀਰੀ ਨੂੰ ਥੈਰੇਪੀਜ਼ ਦਿੱਤੀਆਂ ਜਾ ਰਹੀਆਂ ਨੇ। ਹਲੇ ਵੀ ਉਸ ਨੂੰ ਜ਼ੁਬਾਨੀ ਤੌਰ ਉੱਤੇ ਉਹਨੇ ਚੰਗੀ ਤਰੀਕੇ ਦੇ ਨਾਲ ਬੋਲ ਨਹੀਂ ਪਾ ਰਿਹਾ ਔਰ ਅਸੀਂ ਇਹੀ ਉਮੀਦ ਕਰਦੇ ਹਾਂ, ਪਰਿਵਾਰ ਵੀ ਕਿਉਂਕਿ ਇਸ ਬਹੁਤ ਔਖੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਕਿ ਵੀਰੀ ਛੇਤੀ ਉੱਠੇ, ਛੇਤੀ ਉਸ ਚੀਜ਼ ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਇੱਕ ਇੱਕ ਦਿਨ ਜਿਹੜਾ ਹੈ ਸਦੀਆਂ ਵਾਂਗ ਹੀ ਗੁਜ਼ਰ ਰਿਹਾ ਪਰਿਵਾਰ ਦਾ। ਔਰ ਮੈਂ ਚਾਹੁੰਦੀ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਲੋਕ ਵੀਰੀ ਨੂੰ ਪਹਿਲਾਂ ਪਿਆਰ ਦਿੰਦੇ ਸੀਗੇ, ਵੀਰੀ ਦੀ kabaddi ਨੂੰ ਪਸੰਦ ਕਰਦੇ ਸੀਗੇ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਉਸ ਦੀਆਂ ਪੁਰਾਣੀਆਂ ਵੀਡੀਓਜ਼ ਵੇਖਦੇ ਹੋ ਤਾਂ ਯਕੀਨ ਨਹੀਂ ਹੁੰਦਾ ਕਿ ਉਹੀ ਇਨਸਾਨ ਹੈ ਬੈੱਡ ਦੇ ਉੱਤੇ ਪਿਆ ਹੋਇਆ, ਜੋ ਕਿਸੇ ਟਾਈਮ ਜਿਹੜਾ ਇੰਨਾ ਨਾਮ ਜਿਹੜਾ ਉਸਨੇ ਪਿੰਡ ਦੇ ਵਾਸਤੇ ਖੱਟਿਆ ਅਤੇ ਪੰਜਾਬ ਦੇ ਵਾਸਤੇ ਖੱਟਿਆ। ਬਾਹਰਲੇ ਮੁਲਕ ਜਾ ਕੇ ਵੀ, ਕੈਨੇਡਾ ਵਰਗੇ ਮੁਲਕ ਦੇ ਵਿੱਚ ਜਾ ਕੇ ਵੀ ਉਸਨੇ ਨਾਮ ਰੌਸ਼ਨ ਹੀ ਕਰਨਾ ਸੀ। ਪਰ ਇਹ ਸਮਝ ਨਹੀਂ ਆਉਂਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਜੈਲਸ ਵਾਲੀ ਭਾਵਨਾ ਕਿਉਂ ਰੱਖਦੇ ਨੇ। ਇਹ ਤਾਂ ਸਵਾਲ ਤੁਹਾਡੇ ਵਾਸਤੇ ਵੀ ਆ, ਆਖਿਰਕਾਰ ਕਦੋਂ ਤੱਕ ਹੁੰਦਾ ਰਹੇਗਾ? ਕਦੋਂ ਤੱਕ ਅਸੀਂ ਆਪਦੇ ਹੀ ਪੰਜਾਬ ਦੇ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਜਿਹੜਾ ਹੈ ਉਹ ਨਾ ਇਨਸਾਫੀ ਕਰਦੇ ਰਵਾਂਗੇ? ਪੂਰੀ ਵੀਡੀਓ ਜਿਹੜੀ ਤੁਸੀਂ ਦੇਖੀ my punjabi TV ਦੇ ਉੱਤੇ, ਸ਼ੂਟ ਕੀਤੀ ਜਸ਼ਨ ਨੇ। ਮੈਨੂੰ ਸ਼ਿਖਾ ਸੰਥੀ ਨੂੰ ਦਿਓ ਇਜਾਜ਼ਤ, ਧੰਨਵਾਦ।